ਹਾਂਜੀ ਭਾਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਗੱਗੀ ਜੀ, ਮੈਂ ਪੇਂਡੂ ਜੱਟ ਰਿਕਾਰਡਸ ਟੀਮ ਦਾ ਐਡੀਟਰ ਤੇ ਕੈਮਰਾਮੈਨ।
ਠੀਕ ਹੈ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅ, ਪੇਂਡੂ ਜੱਟ ਰਿਕਾਰਡਸ ਨੂੰ ਧਮਕੀ ਆਈ ਹੈ ਅੰਮ੍ਰਿਤਪਾਲ ਮਹਿਰੋਂ ਜੀ ਵੱਲੋਂ?
ਧਮਕੀ ਨਹੀਂ ਹੈਗੀ ਜੀ, ਸਾਨੂੰ ਇੱਕ ਤਰ੍ਹਾਂ ਦਾ ਸਮਝਾਇਆ ਗਿਆ ਉਹਨਾਂ ਵੱਲੋਂ।
ਹੂੰ ਹੂੰ
ਧਮਕੀ ਤਾਂ ਇਹ ਹੁੰਦਾ ਵੀ ਜੇ ਅਸੀਂ ਵਾਰੀ-ਵਾਰੀ ਹਟਦੇ ਨਾ, ਫਿਰ ਉਹਨੂੰ ਧਮਕੀ ਮੰਨਦੇ ਵੀ ਸਾਡੀ ਗਲਤੀ ਹੁੰਦੀ, ਫਿਰ ਸਾਨੂੰ ਉਹ ਸਮਝਾ ਧਮਕੀ ਦਿੰਦੇ। ਉਹਨਾਂ ਧਮਕੀ ਨਹੀਂ ਆ, ਇਹ ਸਮਝਾਇਆ ਗਿਆ ਵੀ ਭਾਈ ਤੁਸੀਂ ਟਿਕ ਜਾਓ, ਸਾਡੀ ਗਲਤੀ ਸੀ ਅਸੀਂ ਮੰਨ ਗਏ।
ਤੁਸੀਂ ਮੰਨ ਲਈ?
ਹਾਂ, ਅਸੀਂ ਮੰਨ ਲਈ।
ਠੀਕ ਹੈ, ਹੁਣ ਕੋਈ ਖਤਰਾ ਨਹੀਂ ਤੁਹਾਨੂੰ, ਨਾ ਤੁਹਾਨੂੰ ਕੋਈ ਸਿਕਿਉਰਿਟੀ ਦੀ ਲੋੜ ਹੈ?
ਨਹੀਂ, ਸਾਨੂੰ ਤਾਂ ਖਤਰਾ ਕੀ ਆ, ਅਸੀਂ ਗਲਤੀ ਅਸੀਂ ਮੰਨ ਲਈ, ਖਤਰੇ 'ਚ ਸਿਕਿਉਰਿਟੀ 'ਚ ਹੁਣ ਤਾਂ ਕਿਹੜਾ ਆਪਾਂ ਨੇ ਕੁਛ ਕਰਿਆ ਗਾ। ਚਲੋ ਠੀਕ ਆ, ਜਿਹੜਾ ਗਲਤੀਆਂ ਤਾਂ ਵੱਡੇ ਵੱਡੇ ਬੰਦਿਆਂ ਤੋਂ ਹੋ ਜਾਂਦੀਆਂ ਨੇ।
ਹੂੰ ਭਾਜੀ, ਬਤੌਰ ਐਡੀਟਰ ਤੁਸੀਂ ਵੀਡੀਓ ਦੇ ਹਰ ਇੱਕ ਸੀਨ ਨੂੰ ਐਡਿਟ ਕਰਦੇ ਹੋ।
ਹਾਂਜੀ।
ਪਹਿਲਾਂ ਸਾਫ਼ ਸੁਥਰੀ ਵੀਡੀਓਜ਼ ਵੀ ਬਣਾਈਆਂ, ਉਹ ਵੀ ਐਡੀਟਿੰਗ ਕਰਦੇ ਹੋ।
ਹਾਂਜੀ।
ਜਦੋਂ ਅਡਲਟ ਕੰਟੈਂਟ ਪਾਉਂਦੇ ਸੀ, ਉਹ ਵੀ ਐਡਿਟ ਕਰਦੇ ਹੋ, ਤਾਂ ਕਿਵੇਂ ਜ਼ਮੀਰ ਇਜਾਜ਼ਤ ਦਿੰਦਾ ਸੀ ਵੀ ਯਾਰ?
ਜਦੋਂ ਬਣਾਉਂਦੇ ਸੀ ਉਦੋਂ ਤਾਂ ਇੰਨਾ ਪਤਾ ਨਹੀਂ ਲੱਗਦਾ ਵੀ ਕਿਵੇਂ ਕੁਛ ਬੋਲਿਆ ਕਿਵੇਂ ਆ, ਕਿਉਂਕਿ ਸੁਣਦਾ ਨਹੀਂ ਸੀ, ਆਹ ਦੂਰ ਲਵੇ ਬੰਦੇ ਹੁੰਦੇ ਸੀਗੇ। ਜਦੋਂ ਐਡਿਟ ਕਰਦੇ ਸੀ ਉਦੋਂ ਥੋੜ੍ਹਾ ਜਿਹਾ ਮਨ ਨੂੰ ਇੱਦਾਂ ਲੱਗਦਾ ਸੀਗਾ ਵੀ ਗਲਤ ਕਰ ਰਹੇ ਹਾਂ ਕੁਛ ਆਪਾਂ।
ਹੂੰ ਕਿਤੇ ਨਾ ਕਿਤੇ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਸੀ।
ਹਾਂ, ਉਹ ਤਾਂ ਹੈ ਹੀ ਸੀ, ਪਰ ਲੋਕ ਥੋੜ੍ਹਾ ਜਿਹਾ ਜ਼ਿਆਦਾ ਕਮੈਂਟ ਕਰਦੇ ਸੀ ਨੀਚੇ ਵੀ ਤੁਸੀਂ ਅਸੀਂ ਪਹਿਲਾਂ ਕਹਿੰਦੇ ਵੀ ਤੁਹਾਡੀ ਵੀਡੀਓ 'ਚ ਸੀਨ ਨਹੀਂ, ਸੀਨ ਵੀ ਦਿਖਾਉਣਾ ਸ਼ੁਰੂ ਕਰਤਾ ਥੋੜ੍ਹਾ ਬਹੁਤ।
ਕੀ ਕਰਦੇ ਸੀ ਲੋਕ?
ਫਿਰ ਕਹਿੰਦੇ ਵੀ ਤੁਸੀਂ ਬਾਡੀ ਪਾਰਟ ਨਹੀਂ ਦਿਖਾਉਂਦੇ, ਬਾਡੀ ਪਾਰਟ ਵੀ ਦਿਖਾਓ।
ਅੱਛਾ।
ਹਾਂ, ਉਹ ਵੀਡੀਓ ਅਸੀਂ ਡਿਲੀਟ ਕਰਤੀ, ਨਹੀਂ ਕਮੈਂਟ ਮਿਲ ਜਾਂਦੇ ਤੁਹਾਨੂੰ ਨੀਚੇ ਉਹਨਾਂ ਦੇ, ਉਹ ਅਸੀਂ ਡਿਲੀਟ ਮਾਰਤੀਆਂ ਵੀਡੀਓ।
ਕਿਤੇ ਨਾ ਕਿਤੇ ਲੋਕ ਵੀ ਉਕਸਾਉਂਦੇ ਸੀ ਤੁਹਾਨੂੰ ਵੀ ਤੁਸੀਂ ਲੱਚਰਤਾ ਪਰੋਸੋ।
ਹਾਂ, ਲੋਕ ਜਦੋਂ ਜੇ ਲੋਕ ਦੇਖਦੇ ਸੀ, ਇਹ ਕਮੈਂਟ ਕਰਦੇ ਸੀ ਤਾਂ ਹੀ ਪਾਉਂਦੇ ਸੀ ਨਾ ਅਸੀਂ ਵੀਡੀਓ। ਜੇ ਕੋਈ ਦੇਖਦਾ ਨਾ, ਫਿਰ ਅਸੀਂ ਵੀਡੀਓ ਕਾਹਦੇ ਵਾਸਤੇ ਪਾਉਣੀ ਸੀ?
ਹੂੰ ਇਹ ਉਹੀ ਲੋਕ ਨੇ ਜਿਹੜੇ ਬਾਅਦ ਚ ਫਿਰ ਗਿਆਨ ਦਿੰਦੇ ਨੇ ਵੀ ਪੰਜਾਬ ਦੀ ਨੌਜਵਾਨੀ ਖਰਾਬ ਕਰ ਰਹੇ ਨੇ।
ਹਾਂ, ਇਹ ਵੀਰੇ ਤਾਂ ਪੰਜਾਹ ਪਰਸੈਂਟ ਲੋਕ ਹੈਗੇ ਆ ਵਿੱਚ, ਪੰਜਾਹ ਸਹੀ ਵੀ ਆ, ਪੰਜਾਹ ਗਲਤ ਵੀ ਆ।
ਹੂੰ ਹੂੰ ਬਿਲਕੁਲ। ਸੋ ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਭਾਜੀ ਹੁਣ ਕਿੱਦਾਂ ਦਾ ਕੰਟੈਂਟ ਬਣਾਉਂਗੇ?
ਹੁਣ ਫੈਮਿਲੀ ਟਾਈਪ ਵੀਰੇ, ਜਿਹੜਾ ਘਰੇ ਬੈਠ ਕੇ ਦੇਖ ਸਕੇ ਕੋਈ ਵੀ।
ਹੂੰ
ਓਕੇ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੱਸਾ ਜੀ, ਪੇਂਡੂ ਜੱਟ ਰਿਕਾਰਡ ਟੀਮ ਦਾ ਮੈਂ ਮੈਂਬਰ ਹਾਂ।
ਠੀਕ ਹੈ। ਅ, ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੀ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਜੀ ਨੇ ਹਨਾ ਅ, ਤੁਹਾਨੂੰ ਧਮਕੀਆਂ ਵੀ ਦਿੱਤੀਆਂ, ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਮਾਫੀਨਾਮੇ ਦੀ ਵੀਡੀਓ ਆਉਂਦੀ ਤੁਹਾਡੀ।
ਹਾਂਜੀ, ਤੇ ਮਾਫੀਨਾਮਾ ਅਸੀਂ ਨੇ ਤਾਂ ਪਾਤਾ ਜੀ, ਮੰਨ ਕੇ ਚੱਲੋ ਸਾਡੇ ਅੰਦਰ ਜਿਹੜਾ ਸਾਡਾ ਜ਼ਮੀਰ ਸੀਗਾ ਉਹ ਜਾਗ ਚੁੱਕਿਆ ਸੀਗਾ, ਕਿਉਂਕਿ ਅਸੀਂ ਚਾਰ ਪੰਜ ਦਿਨ ਪਹਿਲਾਂ ਤੋਂ ਅਸੀਂ ਇਹ ਚੀਜ਼ ਦੀ ਮਤਲਬ ਕਿ ਸੋਚਣ ਲੱਗ ਰਹੇ ਸੀਗੇ ਵੀ ਅਸੀਂ ਆਹ ਕੰਟੈਂਟ ਪਾਉਣਾ ਛੱਡ ਦਈਏ।
ਹੂੰ
ਤੇ ਜਦੋਂ ਮੇਰੀ ਵੀਡੀਓ ਚੱਲੀ, ਵਾਇਰਲ ਹੋਈ, ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਲਵੇ ਪਹੁੰਚੀ ਇਹ ਵੀਡੀਓ। ਚਲੋ ਉਹਨਾਂ ਨੇ ਸਾਨੂੰ ਜਿਵੇਂ ਵੀ ਸਮਝਾਇਆ, ਅਸੀਂ ਉਹਨਾਂ ਦੀ ਗੱਲ ਮੰਨੀ ਤੇ ਉਹਨਾਂ ਦੀ ਗੱਲ ਮੰਨਣ ਤੋਂ ਬਾਅਦ ਅਸੀਂ ਨੇ ਮਾਫੀਨਾਮਾ ਆਪਣਾ ਪਾਤਾ ਤੇ ਅਸੀਂ ਆਪਦੀ ਗਲਤੀ ਕਬੂਲ ਕਰ ਲਿੱਤੀ।
ਹੂੰ ਬਿਲਕੁਲ।
ਹਾਂਜੀ।
ਸੋ ਬਾਈ ਜੀ, ਤੁਸੀਂ ਕੀ ਕੰਮਕਾਜ ਕੀ ਕਰਦੇ ਹੋ ਨਾਲ ਨਾਲ ਇਸਦੇ?
ਕੰਮਕਾਰ ਮੈਂ ਕੁਛ ਨਹੀਂ ਕਰਦਾ ਜੀ, ਕੰਮਕਾਰ ਬਸ ਮੈਂ ਪਹਿਲਾਂ ਸਟੱਡੀ ਕਰਦਾ ਸੀਗਾ ਜੀ, ਅਤੇ ਨਾਲ ਨਾਲ ਮੈਂ ਬਸ ਆਹ ਸ਼ੋਰਟ ਮੂਵੀਆਂ ਦਾ ਕੰਮ ਕਰੀ ਜਾਂਦਾ ਜੀ।
ਠੀਕ ਹੈ।
ਤਿੰਨ ਸਾਲ ਹੋ ਗਏ ਮੈਨੂੰ ਕੰਮ ਕਰਦੇ।
ਹੂੰ ਕਿਤੇ ਨਾ ਕਿਤੇ ਜਦੋਂ ਆਪਾਂ ਇੱਦਾਂ ਬੋਲਡ ਕੰਟੈਂਟ ਪਾਉਂਦੇ ਹਾਂ ਤਾਂ ਪਰਿਵਾਰਕ ਤੌਰ 'ਤੇ ਵੀ ਕਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਵੀ ਸਮਝਾਉਂਦੇ ਨੇ ਕਿ ਬੇਟੇ ਇਹ ਕੰਮ ਛੱਡ ਦਿਓ, ਕੱਲ੍ਹ ਨੂੰ ਰਿਸ਼ਤਾ ਨਹੀਂ ਹੋਣਾ, ਵਿਆਹ ਨਹੀਂ ਹੋਣਾ। ਇੱਦਾਂ ਦਾ ਵੀ ਹੈਗਾ ਸੀ ਸੀਨ ਤੁਹਾਡੀ ਲਾਈਫ 'ਚ?
ਹਾਂਜੀ, ਹੋਇਆ ਸੀਗਾ ਜੀ। ਮੇਰੇ ਘਰਦਿਆਂ ਨੇ ਬਥੇਰੀ ਵਾਰ ਕਿਹਾ, ਕਿਉਂਕਿ ਹੈ ਨਾ ਮੇਰੀ ਏਜ ਵੀ ਛੋਟੀ ਸੀਗੀ ਅਤੇ ਛੋਟੀ ਉਹ ਹਜੇ ਵੀ, ਅੱਗੇ ਰਿਸ਼ਤੇ ਬਾਰੇ ਜਾਂ ਕੁਛ ਵੀ ਕੰਮ ਬਾਰੇ ਸੌ ਪ੍ਰੋਬਲਮ ਆ ਜਾਂਦੀ ਹੈ।
ਹੂੰ ਹੂੰ
ਅਤੇ ਮੰਨ ਕੇ ਚੱਲੋ ਮੈਂ ਇਸ ਲਾਈਨ ਦੇ ਵਿੱਚ ਜਦੋਂ ਆਇਆ ਸੀਗਾ, ਮੈਨੂੰ ਰਾਤ ਦੇ ਕਈ ਵਾਰ ਬਾਰਾਂ ਇੱਕ ਵੀ ਵੱਜ ਜਾਂਦੇ ਸੀਗੇ, ਅਤੇ ਮਤਲਬ ਕਿ ਮੈਂ ਇੰਨੇ ਹਨੇਰੇ ਹਨੇਰੇ ਘਰੇ ਵੜਦਾ, ਘਰਦਿਆਂ ਨੂੰ ਸੋਚ ਹੁੰਦੀ, ਟੈਨਸ਼ਨ ਹੁੰਦੀ ਵੀ ਸਾਡਾ ਮੁੰਡਾ ਬਾਰਾਂ ਇੱਕ ਵਜੇ ਰਾਤ ਨੂੰ ਆਉਂਦਾ, ਵੀ ਪਰਾਂ ਤੂੰ ਆਹ ਕੰਮ ਛੱਡ ਦੇ।
ਹੂੰ
ਪਰ ਮੈਨੂੰ ਮਨ ਦੇ ਵਿੱਚ ਇਹ ਸੀਗਾ ਵੀ ਮੈਂ ਬਣਨਾ ਤਾਂ ਐਕਟਰ ਹੀ ਬਣਨਾ।
ਹੂੰ ਮਤਲਬ ਕਿ ਫੁੱਲ ਟਾਈਮ ਯੂਟਿਊਬਰ ਤੁਸੀਂ ਬਣਨਾ ਚਾਹੁੰਦੇ?
ਹਾਂ ਜੀ, ਫੁੱਲ ਟਾਈਮ ਹੀ ਮੈਂ YouTube ਦੇ ਉੱਤੇ ਧਿਆਨ ਦਿੰਦਾ ਸੀਗਾ, ਅਤੇ ਮੈਂ ਮਤਲਬ ਕਿ ਮੈਂ ਹੋਰ ਕੰਮ ਆਪਦੇ ਘਰ ਦਾ ਘਰ ਦੇ ਕੰਮ ਛੱਡ ਕੇ ਇਹ ਕੰਮ ਨੂੰ ਮੈਂ ਪਹਿਲ ਦਿੰਦਾ ਸੀਗਾ।
ਹੂੰ ਤੇ ਲੋਕਾਂ ਨੇ ਵੀ ਬਾਅਦ 'ਚ ਸਵਾਦ ਲਿਆ ਤੁਹਾਡੀ ਮਾਫੀ ਦਾ, ਜਿਹੜੇ ਕਹਿੰਦੇ ਸੀ ਪਹਿਲਾਂ ਚੱਕ ਦੋ ਫੱਟੇ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਬਹੁਤ ਸਵਾਦ ਲਿਆ ਜੀ ਲੋਕਾਂ ਨੇ, ਥੋੜ੍ਹਾ ਨਹੀਂ ਜੀ, ਬਹੁਤ ਜ਼ਿਆਦਾ ਸਵਾਦ ਲਿਆ।
ਹੂੰ ਹੂੰ
ਜਿਹੜੇ ਲੋਕ ਕਹਿੰਦੇ ਸੀ ਹਾਂ ਬਈ ਆਹ ਵੀਡੀਓ ਪਾਓ ਤੁਹਾਡਾ ਹੈ ਨਾ, ਅਸੀਂ ਤੁਹਾਡੇ ਨਾਲ ਆ, ਖਿੱਚ ਦਿਓ ਕੰਮ, ਚੱਕ ਦਿਓ ਫੱਟੇ, ਉਹ ਲੋਕ ਹੁਣ ਕਹਿਣ ਲੱਗ ਰਹੇ ਨੇ ਨਾ ਨਾ ਸੋਨੇ ਗੰਦ ਪਾਇਆ, ਤੁਹਾਡੇ ਨਾਲ ਬਣਨੀ ਤੀ ਇਹ ਚੀਜ਼ ਤਾਂ।
ਹੂੰ ਹੂੰ ਪਲਟ ਗਈ।
ਪਲਟ ਗਏ ਲੋਕ।
ਹੂੰ ਸੋ ਕੀ ਸਿੱਖਿਆ ਮਿਲੀ ਤੁਹਾਨੂੰ ਇਸ ਸਾਰੇ ਸਿਨੈਰੀਓ ਤੋਂ?
ਸਿੱਖਿਆ ਸਾਨੂੰ ਇਹ ਮਿਲੀ ਜੀ, ਕਿਉਂਕਿ ਜਿਹੜੀਆਂ ਸਾਨੇ ਵੀਡੀਓ ਪਾਈਆਂ ਨੇ, ਕਿਉਂਕਿ ਉਹਦੇ ਉੱਤੇ ਸਮਾਜ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ, ਆਉਣ ਵਾਲੀ ਪੀੜ੍ਹੀ ਉੱਤੇ ਮਾੜਾ ਅਸਰ ਪੈਂਦਾ, ਕਿਉਂਕਿ ਅਸੀਂ ਆਪਣੀ ਗਲਤੀ ਮੰਨੀ ਹੈ, ਕਿਉਂਕਿ ਅਸੀਂ ਉੱਥੇ ਗਲਤ ਸੀਗੇ।
ਹੂੰ
ਇਹ ਵੀ ਸਾਡੀ ਇੱਕ ਮਜਬੂਰੀ ਸੀ ਵੀਡੀਓ ਪਾਉਣਾ, ਕਿਉਂਕਿ ਲੋਕ ਜਿਹੀ ਜਿਹੀ ਡਿਮਾਂਡ ਕਰਦੇ ਸੀਗੇ ਵੀਡੀਓ ਪਾਉਣ ਦੀ, ਅਸੀਂ ਉਹੋ ਜਿਹਾ ਲੋਕਾਂ ਤੱਕ ਲੈ ਕੇ ਆਉਂਦੇ ਸੀਗੇ, ਕਿਉਂਕਿ ਪਹਿਲਾਂ ਅਸੀਂ ਤਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ।
ਹੂੰ ਹੂੰ ਕਿਤੇ ਨਾ ਕਿਤੇ ਉਹ ਵੀ ਗੁਨੇਗਾਰ ਨੇ।
ਹਾਂ, ਲੋਕ ਗੁਨੇਗਾਰ ਨੇ ਜੀ।
ਤੁਸੀਂ ਮਾਫੀ ਮੰਗੀ, ਉਹਨਾਂ ਨੂੰ ਵੀ ਲੋੜ ਹੈ ਮਾਫੀ ਦੀ, ਜਿਹੜਾ ਇੰਨਾ ਕੰਟੈਂਟ ਦੀ ਭਾਲ ਕਰਦੇ ਜਿਹੜੇ ਕਿ ਤੁਹਾਡੇ ਤੋਂ।
ਹਾਂ ਹਾਂਜੀ ਹਾਂਜੀ, ਉਹਨਾਂ ਦੇ ਵੀ ਮਤਲਬ ਕਿ ਜਿੰਨੇ ਅਸੀਂ ਹੱਕਦਾਰ ਹਾਂ, ਅਸੀਂ ਮਾਫੀ ਮੰਗੀ, ਉਹਨਾਂ ਨੂੰ ਵੀ ਮੰਗਣੀ ਚਾਹੀਦੀ ਹੈ, ਕਿਉਂਕਿ ਜਿਹੇ ਜਿਹੀ ਉਹਨਾਂ ਨੇ ਡਿਮਾਂਡ ਕੀਤੀ ਡਿਮਾਂਡ ਕੀਤੀ ਉਹੋ ਜਿਹਾ ਅਸੀਂ ਨੇ ਲੋਕਾਂ ਨੂੰ ਦਿਖਾਇਆ ਨਾ।
ਹੂੰ
ਕੋਈ ਅਸੀਂ ਕੋਈ ਲੋਕਾਂ ਤੋਂ ਮਤਲਬ ਕਿ ਲੋਕਾਂ ਤੋਂ ਮਤਲਬ ਕਿ ਜੇ ਅਸੀਂ ਪਹਿਲਾਂ ਵੀਡੀਓ ਸਾਫ਼ ਸੁਥਰੀਆਂ ਪਾਉਂਦੇ ਸੀਗੇ, ਲੋਕਾਂ ਨੇ ਜਿਹੋ ਜਿਹਾ ਮੰਗ ਕੀਤੀ ਹੋਈ ਉਹ ਉਹੋ ਜਿਹਾ ਪਾਇਆ ਸੀ ਨੇ।
ਹੂੰ ਹੂੰ ਸਾਫ ਸੁਥਰੀ ਵੀਡੀਓ ਤੇ ਕਿੰਨੇ ਕੁ ਵਿਊ ਆ ਜਾਂਦੇ ਸੀ?
ਆਹੀ ਜੀ ਬਸ ਹਜ਼ਾਰ ਦੋ ਹਜ਼ਾਰ।
ਹੂੰ ਮਿਹਨਤ ਵੀ ਬਹੁਤ ਲੱਗਦੀ ਸੀ ਤੁਹਾਡੀ।
ਮਿਹਨਤ ਵੀ ਬਹੁਤ ਹੀ, ਮਤਲਬ ਕਿ ਦੋ ਦਿਨ ਜਿਵੇਂ ਬਾਈ ਜੀ ਨੇ ਕਿਹਾ ਸਟੋਰੀ ਨੇ ਸਟੋਰੀ 'ਤੇ ਡਿਸਕਸ਼ਨ ਕਰਨ 'ਤੇ ਲੰਘ ਜਾਂਦੇ ਸੀਗੇ, ਅਤੇ ਮੈਂ ਸਕ੍ਰਿਪਟ ਬਣਾਉਂਦਾ ਜਾਂ ਬਾਈ ਜੀ ਬਣਾਉਂਦੇ, ਕੋਈ ਵੀ ਬਣਾਉਂਦਾ ਸਾਡੇ ਤੋਂ ਸਕ੍ਰਿਪਟ ਤਿੰਨਾਂ 'ਚੋਂ, ਉਹਦੇ ਸਾਡੇ ਦੋ ਤਿੰਨ ਦਿਨ ਲੱਗ ਜਾਂਦੇ, ਫਿਰ ਐਡੀਟਿੰਗ ਦੇ ਦੋ ਤੋਂ ਤਿੰਨ ਘੰਟੇ ਲੱਗਣੇ ਹੀ ਲੱਗਣੇ ਜੀ ਸਾਡੇ।
ਹੂੰ ਹੂੰ ਤੇ ਜਦੋਂ ਵਿਊ ਦੇਖਦੇ ਫਿਰ ਬੜਾ ਦੁੱਖ ਲੱਗਦਾ ਮਨ ਨੂੰ।
ਹਾਂ ਜੀ, ਹੌਸਲਾ ਟੁੱਟਦਾ ਜੀ ਸਾਡਾ ਵੀ ਵਿਊ ਤਾਂ ਆਏ ਨਹੀਂ, ਕਿਉਂਕਿ ਜਿਹੜੀਆਂ ਅਸੀਂ ਨੇ ਬੋਲਡ ਸਟੋਰੀਆਂ ਪਾਈਆਂ ਨੇ ਜੀ, ਇਹਦਾ ਨਾ ਤਾਂ ਸਾਨੂੰ ਫਾਇਦਾ ਹੋਇਆ ਅਤੇ ਨੁਕਸਾਨ ਹੀ ਹੋਇਆ ਜੀ ਉਲਟਾ।
ਹੂੰ ਨੁਕਸਾਨ ਹੋਇਆ ਉਲਟਾ ਤੁਹਾਨੂੰ। ਹੂੰ ਹੁਣ ਆਉਣ ਵਾਲੇ ਸਮੇਂ 'ਚ ਕਿੱਦਾਂ ਦਾ ਕੰਟੈਂਟ ਕੰਟੈਂਟ ਦੇਖਣ ਨੂੰ ਮਿਲੂਗਾ?
ਕੰਟੈਂਟ ਹੀ ਦੇਖਣ ਨੂੰ ਮਿਲੂਗਾ ਸਾਫ ਸੁਥਰਾ, ਜਿਵੇਂ ਬਾਈ ਨੇ ਕਿਹਾ ਪਰਿਵਾਰ 'ਚ ਬੈਠਣ ਵਾਲਾ, ਬੈਠ ਕੇ ਦੇਖਣ ਵਾਲਾ, ਉਹੋ ਜਿਹਾ ਅਸੀਂ ਕੰਟੈਂਟ ਤੁਹਾਡੇ ਤੱਕ ਲੈ ਕੇ ਆਵਾਂਗੇ ਲੋਕਾਂ ਤੱਕ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਪੇਂਡੂ ਜੱਟ ਰਿਕਾਰਡਸ ਚੈਨਲ ਰਨ ਕਰ ਰਹੇ ਹਾਂ ਅਸੀਂ।
ਠੀਕ ਹੈ ਵੀਰ ਜੀ, ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਤੁਸੀਂ ਮਾਫੀ ਮੰਗਦੇ ਹੋਏ ਨਜ਼ਰ ਆ ਰਹੇ ਹੋ। amritpalmehron ਜੀ ਦੀ ਤੁਹਾਨੂੰ ਧਮਕੀ ਵੀ ਆਈ ਸੀ ਵੀ ਤੁਸੀਂ ਸੋਸ਼ਲ ਮੀਡੀਆ ਤੇ ਲੱਚਰਤਾ ਪਰੋਸਣੀ ਬੰਦ ਕਰ ਦਿਓ, ਕਿਵੇਂ ਦੇਖਦੇ ਹੋ? ਤੁਸੀਂ ਮਾਫੀ ਵੀ ਮੰਗ ਲਈ।
ਬਿਲਕੁਲ ਮੰਗੀ ਜੀ ਮਾਫੀ। ਉਹ ਧਮਕੀ ਨਹੀਂ ਕਹਿ ਸਕਦੇ ਜੀ ਅਸੀਂ ਉਹਨੂੰ।
ਹੂੰ
ਜਿਵੇਂ ਆਪਾਂ ਕੋਈ ਬੱਚਾ ਕਿਸੇ ਗੱਲ ਤੋਂ ਮੰਨ ਨਹੀਂ ਰਿਹਾ ਹੁੰਦਾ, ਉਹਨੂੰ ਘੂਰ ਕੇ ਹਟਾਉਣੇ ਆਪਾਂ, ਉਸ ਤਰ੍ਹਾਂ ਸਾਨੂੰ ਮਤਲਬ ਉਹਨਾਂ ਨੇ ਸਮਝਾਇਆ ਹੈਗਾ
ਹੂੰ
ਤੇ ਅਸੀਂ ਵੀਡੀਓ ਡਿਲੀਟ ਕਰੀਆਂ ਨੇ ਤੇ ਮਾਫੀਨਾਮਾ ਪਾਇਆ ਗਾ।
ਅੱਛਾ ਅੱਛਾ।
ਹਾਂਜੀ।
ਤੇ ਉਹਨਾਂ ਦੀ ਘੂਰ ਤੋਂ ਬਾਅਦ ਹੀ ਤੁਸੀਂ ਸਮਝੇ ਜਾਂ ਪਹਿਲਾਂ ਵੀ ਤੁਹਾਡੇ ਅੰਦਰ ਵ- ਵਿਚਾਰ ਵਟਾਂਦਰਾ ਚੱਲ ਰਿਹਾ ਸੀ ਵੀ ਇਹ ਚੀਜ਼ਾਂ ਬੰਦ ਕਰ ਦਿੱਤੀਆਂ ਜਾਣ?
ਨਹੀਂ, ਸਾਡੀ ਡਿਸਕਸ਼ਨ ਚੱਲ ਰਹੀ ਸੀ ਟੀਮ ਦੀ ਸਾਰੀ ਦੀ। ਅਸੀਂ ਉਸ ਤੋਂ ਪਹਿਲਾਂ ਵੀ ਬੰਦ ਕਰਨਾ ਚਾਹੁੰਦੇ ਸੀਗੇ, ਉਸ ਤੋਂ ਬਾਅਦ ਭਾਈ ਸਾਹਿਬ ਦੀ ਵੀਡੀਓ ਆ ਗਈ, ਅਸੀਂ ਵੈਸੇ ਵੀ ਬੰਦ ਹੀ ਕਰਨੀਆਂ ਸੀ ਇਹ।
ਹੂੰ ਹੂੰ ਇਹ ਰਸਤਾ ਅਪਣਾਇਆ ਹੀ ਕਿਉਂ?
ਹਾਂਜੀ।
ਡਬਲ ਮੀਨਿੰਗ ਕਾਮੇਡੀ ਦਾ ਰਸਤਾ ਕਿਉਂ ਅਪਣਾਇਆ ਤੁਸੀਂ?
ਇਹ ਤਾਂ ਜੀ ਸਾਨੂੰ ਮਤਲਬ ਸਾਫ਼ ਸੁਥਰੀਆਂ ਵੀਡੀਓ ਤੋਂ ਜਦੋਂ ਆਡੀਅੰਸ ਸਾਨੂੰ ਕੰਪੈਲ ਕਰੀ ਜਾਂਦੀ ਸੀ ਬਾਰ-ਬਾਰ ਕਮੈਂਟਾਂ 'ਚ, ਵਧੀਆ ਪਾਓ, ਕੁਛ ਮਸਾਲਾ ਪਾਓ, ਸੀਨ ਪਾਓ, ਕੁੜੀਆਂ ਵਧੀਆ ਪਾਓ, ਤਾਂ ਕਰਕੇ ਸਾਨੂੰ ਹੋਇਆ ਸੀ।
ਹੂੰ ਉਹ ਆਪ ਉਕਸਾਉਂਦੇ ਆ ਸੀ ਤੁਹਾਨੂੰ? ਆਡੀਅੰਸ ਆਪ ਉਕਸਾਉਂਦੀ ਸੀ?
ਹਾਂਜੀ ਹਾਂਜੀ ਬਿਲਕੁਲ, ਆਡੀਅੰਸ ਹਾਂਜੀ ਕਹਿੰਦੀ ਸੀ ਸਾਨੂੰ ਕਮੈਂਟਾਂ ਰਾਹੀਂ ਵੀ ਤਾਂ ਨਹੀਂ ਚੱਲ ਰਹੀਆਂ, ਇਹ 'ਚ ਕੁਛ ਪਾਓ, ਇਹ 'ਚ ਮਾੜਾ ਮੋਟਾ, ਫਿਰ ਚੱਲਣਗੇ।
ਹੂੰ
ਹਾਂਜੀ ਹਾਂਜੀ ਹੈਗਾ ਗਾ, ਕਿਉਂਕਿ ਜਿਹੀ ਜਿਹੀ ਉਹਨਾਂ ਨੇ ਡਿਮਾਂਡ ਕਰੀ ਅਸੀਂ ਤਾਂ ਉਹੀ ਜਿਹੀ ਸਪਲਾਈ ਕਰੀ ਹੈਗੀ।
ਹੂੰ ਕਿਤੇ ਨਾ ਕਿਤੇ ਉਹਨਾਂ ਦਾ ਵੀ ਯੋਗਦਾਨ ਹੈਗਾ। ਹੂੰ ਕਿੰਨੇ ਸਮੇਂ ਤੋਂ ਬਣਾਉਂਦੇ ਆ ਰਹੇ ਸੀ ਤੁਸੀਂ ਵੀਡੀਓ?
ਹਾਂਜੀ ਹਾਂਜੀ ਲਗਭਗ ਹੁਣ ਅਸੀਂ ਮਤਲਬ ਜਿਵੇਂ ਛੇ ਸੱਤ ਮਹੀਨੇ ਹੋ ਗਏ ਸੀਗੇ, ਪਹਿਲਾਂ ਸਾਫ਼ ਸੁਥਰੇ ਕੰਟੈਂਟ ਬਣਾ ਰਹੇ ਸੀ ਤੇ ਇਹਦੀਆਂ ਤਾਂ ਅਸੀਂ ਪੰਜ ਛੇ ਕੁ ਵੀਡੀਓ ਅਪਲੋਡ ਕਰੀਆਂ ਸੀਗੀਆਂ ਬੋਲਡ।
ਅੱਛਾ, ਠੀਕ ਹੈ।
ਹਾਂਜੀ
ਸੋ ਕਿਵੇਂ ਦਾ ਮਹਿਸੂਸ ਹੁੰਦਾ ਹੈ ਜਦੋਂ ਇੱਦਾਂ ਦੀ ਵੀਡੀਓਜ਼ ਬਣਾਉਂਦੇ ਹੋ? ਕਿਤੇ ਨਾ ਕਿਤੇ ਪਰਿਵਾਰਕ ਤੌਰ ਤੇ ਵੀ ਆਪਾਂ ਕਹਿ ਦਈਏ ਬਹੁਤ ਗੱਲਾਂ ਸਹਿਣੀਆਂ ਪੈਂਦੀਆਂ ਨੇ, ਫੇਸ ਕਰਨੀਆਂ ਪੈਂਦੀਆਂ ਨੇ।
ਬਿਲਕੁਲ ਜੀ। ਹਾਂਜੀ, ਪਰ ਪਰਿਵਾਰ ਨੂੰ ਵੀ ਮਤਲਬ ਇਹ ਚੀਜ਼ਾਂ ਦੇ ਬਹੁਤ ਔਖਾ ਗਾ ਸਾਹਮਣਾ ਕਰਨਾ, ਕਿਉਂਕਿ ਲੋਕਾਂ ਦੇ ਵਿੱਚ ਵਿਚਰਨਾ ਤੇ ਰਿਸ਼ਤੇਦਾਰਾਂ ਦੇ ਵਿੱਚ ਹਰ ਇੱਕ ਨੂੰ ਔਖਾ ਹੈਗਾ ਜੀ। ਜਦੋਂ ਆਪਾਂ ਕੋਈ ਗਲਤ ਕੰਮ ਕਰਾਂਗੇ, ਗਲਤ ਕੰਮ ਦੇ ਤਾਂ ਗਲਤ ਹੀ ਨਤੀਜੇ ਨੇ।
ਹੂੰ ਲੱਗਦਾ ਹੈ ਜਿਹੜਾ ਅ, kamalkaurbhabhi ਦਾ ਕਤਲ ਹੋਇਆ, ਉਸ ਤੋਂ ਬਾਅਦ ਇਹ ਚੀਜ਼ਾਂ ਸੁਧਰ ਜਾਣਗੇ, ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਜਿਹੜੇ ਲੱਚਰਤਾ ਪਰੋਸਦੇ ਨੇ ਉਹ ਸੁਧਰ ਜਾਣਗੇ, ਤੇ ਲੱਗਦਾ ਤੁਹਾਨੂੰ ਵੀ ਕਤਲ ਹੀ ਇਸ ਮਸਲੇ ਦਾ ਹੱਲ ਹੈ?
ਦੇਖੋ ਜੀ, ਸੁਧਰਨ ਦਾ ਤਾਂ ਕਿਉਂਕਿ ਆਪ ਸੋਚਣਾ ਚਾਹੀਦਾ ਵੀ ਅੱਗੇ ਆਪਣੇ ਸਮਾਜ ਤੇ ਇਹਦਾ ਕੀ ਇਫੈਕਟ ਪੈ ਰਿਹਾ ਹੈਗਾ, ਕਿਉਂਕਿ ਇਹ ਚੀਜ਼ ਨੂੰ ਸਾਡੇ ਨੂੰ ਵੀ ਕਹਿਣਗੇ ਵੀ ਹੁਣ ਇਹ ਕੱਟ ਕੇ ਵੀਡੀਓ ਦੋ ਦਿਨਾਂ ਬਾਅਦ ਇਹ ਸਿਆਣੇ ਬਣੇ ਬੈਠੇ ਨੇ।
ਹੂੰ ਹੂੰ
ਪਰ ਆਪਾਂ ਨੂੰ ਪਤਾ ਹੈਗਾ ਜੀ, ਸਾਡੀਆਂ ਅੱਖਾਂ ਥੋੜ੍ਹੀਆਂ ਚਲੋ ਟਾਈਮ ਨਾਲ ਖੁੱਲ੍ਹ ਗਈਆਂ। ਆਪਾਂ ਕਹਿੰਦੇ ਵੀ ਸਾਰਿਆਂ ਦੇ ਖੁੱਲ੍ਹਣੇ ਚਾਹੀਦੇ ਨੇ ਜਿਹੜੇ ਇਹੋ ਜਿਹੇ ਕੰਟੈਂਟ ਪਾ ਰਹੇ ਨੇਗੇ, ਵੀ ਕਿਤੇ ਨਾ ਕਿਤੇ ਆਉਣ ਵਾਲੇ ਬੱਚਿਆਂ 'ਤੇ ਬਹੁਤ ਭੈੜਾ ਪ੍ਰਭਾਵ ਪੈਣਾ ਗਾ, ਵੀ ਆਪਾਂ ਨੂੰ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਵੀ ਸਾਫ਼ ਸੁਥਰੇ ਕੰਟੈਂਟ ਪਾਉਣਾ ਚਾਹੀਦਾ।
ਹੂੰ ਹੁਣ ਤੁਸੀਂ ਬੋਲਡ ਕੰਟੈਂਟ ਪਾਉਣਾ ਛੱਡ ਦਿੱਤਾ, ਕਿੰਨਾ ਕੁ ਘਾਟਾ ਪੈ ਜੂ ਤੁਹਾਨੂੰ ਹੁਣ?
ਬਿਲਕੁਲ ਹੀ ਕੋਈ ਘਾਟਾ ਨਹੀਂ ਪਿਆ ਜੀ ਸਾਨੂੰ, ਉਹਦਾ ਕੋਈ ਫਾਇਦਾ ਵੀ ਨਹੀਂ ਹੋਇਆ ਜੇ ਅਸੀਂ ਕਹੀਏ, ਸਾਨੂੰ ਕੋਈ ਉਹਦਾ ਬਾਹਲਾ ਬੈਨੀਫਿਟ ਵੀ ਨਹੀਂ ਹੋਇਆ ਸਾਡਾ, ਨਹੀਂ ਹੋਇਆ ਜੀ।
ਕੋਈ ਬੈਨੀਫਿਟ ਨਹੀਂ ਹੋਇਆ?
ਅੱਛਾ।
ਹਾਂਜੀ।
ਤੇ ਹੋਰ ਜਿਵੇਂ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਜਿਵੇਂ ਦੀਪਿਕਾ ਲੂਥਰਾ ਹੋ ਗਈ, ਪ੍ਰੀਤ ਜੱਟੀ ਹੋ ਗਈ, ਉਹ ਕਹਿ ਰਹੇ ਨੇ ਕਿ ਜੀ ਸਾਡੀ ਮਜਬੂਰੀ ਹੈ, ਸਾਨੂੰ ਤਾਂ ਐਵੇਂ ਕਰਨਾ ਪੈਂਦਾ ਹੈ, ਹੈ ਨਾ? ਹੁਣ ਦੀਪਿਕਾ ਲੂਥਰਾ ਨੇ ਤਾਂ ਸਿਕਿਉਰਿਟੀ ਦੀ ਵੀ ਡਿਮਾਂਡ ਕੀਤੀ ਵੀ ਮੈਨੂੰ ਖਤਰਾ ਹੈ। ਤੁਹਾਨੂੰ ਨਹੀਂ ਲੱਗਦਾ ਤੁਹਾਨੂੰ ਵੀ ਸਿਕਿਉਰਿਟੀ ਦੀ ਦੀ ਡ- ਹੈਗੀ ਹੈ ਇੱਛਾ?
ਨਹੀਂ, ਅਸੀਂ ਨਹੀਂ, ਜਦੋਂ ਸਾਨੂੰ ਪਤਾ ਸੀ ਅਸੀਂ ਗਲਤ ਰਸਤੇ ਸੇ, ਅਸੀਂ ਗਲਤ ਵੀਡੀਓ ਪਾ ਰਹੇ ਸੀਗੇ, ਸਾਨੂੰ ਪਤਾ ਸੀ, ਕਿਉਂਕਿ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਕਿਹੋ ਜਿਹਾ ਕੰਮ ਕਰ ਰਿਹਾ, ਸਹੀ ਕਰ ਰਿਹਾ ਕਿ ਮੈਂ ਗਲਤ ਕਰ ਰਿਹਾ, ਤਾਂ ਅਸੀਂ ਉਹ ਤੋਂ ਪਾਸਾ ਵੱਟਿਆ ਜੀ। ਕੋਈ ਲੋੜ ਨਹੀਂ ਸਿਕਿਉਰਿਟੀ ਦੀ, ਕਿਉਂਕਿ ਜਦੋਂ ਆਪਾਂ ਸਹੀ ਵਾਲੇ ਪਾਸੇ ਹੋ ਗਏ।
ਹੂੰ, ਤੁਹਾਨੂੰ ਖਤਰਾ ਨਹੀਂ?
ਨਹੀਂ ਜੀ, ਕੋਈ ਖਤਰਾ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਗਲਤ ਕੰਮ ਛੱਡਤੇ ਆਪਾਂ ਨੂੰ ਸਮਾਜ 'ਚ ਕਾਹਦਾ ਖਤਰਾ ਜੀ? ਜਦੋਂ ਗਲਤ ਕਰਾਂਗੇ ਤਾਂ ਕੋਈ ਤਾਂ ਤਾਂ ਦੁਸ਼ਮਣ ਬਣਨਗੇ ਕੋਈ ਨਾ ਕੋਈ। ਤਾਂ ਆਪਾਂ ਨੂੰ ਬਹੁਤ ਬੰਦੇ ਨੇ ਜਿਹੜੇ ਸੁਸਾਇਟੀ ਦੇ ਵਿੱਚ ਇਹ ਚੀਜ਼ਾਂ ਨਹੀਂ ਬਰਦਾਸ਼ਤ ਕਰਦੇ।
ਬਿਲਕੁਲ। ਹੁਣ ਆਉਣ ਵਾਲੇ ਸਮੇਂ 'ਚ ਪੇਂਡੂ ਜੱਟ ਰਿਕਾਰਡਸ ਦਾ ਆਪਾਂ ਨੂੰ ਉਹਨਾਂ ਦੇ ਚੈਨਲ ਤੇ ਕਿੱਦਾਂ ਦਾ ਕੰਟੈਂਟ ਦੇਖਣ ਨੂੰ ਮਿਲੂਗਾ?
ਸਾਫ ਸੁਥਰਾ ਜੀ, ਪਰਿਵਾਰ 'ਚ ਬੈਠ ਕੇ ਦੇਖਣ ਵਾਲਾ, ਚਾਹੇ ਦੀ ਉਹ ਪਿਓ ਧੀ ਬੈਠੇ ਨੇ, ਮਾਂ ਪੁੱਤ ਬੈਠੇ ਨੇ, ਭੈਣ ਭਰਾ ਬੈਠੇ ਨੇ, ਕੋਈ ਵੀ ਦੇਖ ਸਕਦਾ।